ਬਠਿੰਡੇ ਵਾਲਾ AIRPORT ਆ ਜਿਹੜਾ, ਉਹਦਾ ਬੁਰਾ ਹਾਲ ਆ। ਬਠਿੰਡੇ ਵਾਲੇ AIRPORT ਤੋਂ ਉਡਾਣਾਂ ਦਿੱਲੀ ਨੂੰ ਜਾਂਦੀਆਂ, ਦੋ ਏਅਰਲਾਈਨਾਂ ਦੀਆਂ ਉਡਾਣਾਂ ਜਾਂਦੀਆਂ ਸੀ। ਇੱਕ ਨੇ ਤਾਂ ਆਪਦਾ ਕੰਮ ਪੱਕਾ ਹੀ ਬੰਦ ਕਰਤਾ ਤੇ ਇੱਕ ਨੇ ਆਪਣਾ ਕੰਮ ਅੱਧਾ ਕਰਤਾ। ਉਹ ਕਹਿੰਦੇ ਜਦੋਂ ਸਵਾਰੀ ਨਹੀਂ ਮਿਲਦੀ, ਅਸੀਂ ਜਾਣਾ ਕਿਹਨੂੰ ਲੈ ਕੇ ਆ, ਅਸੀਂ ਖਾਲੀ ਜਹਾਜ਼ ਭਜਾਈ ਫਿਰਗੇ। ਆਉਣ ਜਾਣ ਵਾਲੀਆਂ ਸਵਾਰੀਆਂ ਹੋਣ ਤਾਂ ਤਾਂ ਅਸੀਂ ਇੱਕ ਦੀ ਥਾਂ ਦੋ, ਦੋ ਦੀ ਥਾਂ ਤੇ ਤਿੰਨ ਅਸੀਂ ਉਡਾਣਾਂ ਵੀ ਕਰ ਦਈਏ, ਪਰ ਜਦੋਂ ਇੱਥੇ ਹੈ ਕੁਛ ਨਹੀਂ ਤੇ ਫਿਰ ਭਾਈ ਅਸੀਂ ਜਾਵਾਂਗੇ ਕਿਵੇਂ ਤੇ ਜਾਣਾ ਕਿਉਂ ਵੀ ਆ। ਅਗਲੀ ਗੱਲ ਇਹ ਆ ਵੀ ਬਠਿੰਡੇ ਵਾਲੇ AIRPORT ਦੀ ਰਿਪੋਰਟ ਆ ਤੇ ਹਲਵਾਰੇ ਵਾਲੇ AIRPORT ਦੀ ਰਿਪੋਰਟ ਇਹ ਆ ਕਿ ਭਾਈ ਉਹ ਸੌ ਫੀਸਦੀ ਤਿਆਰ ਹੋ ਗਿਆ। ਸਰਕਾਰ ਵੀ ਇਹ ਗੱਲ ਕਹਿੰਦੀ ਹੈ, ਪ੍ਰਸ਼ਾਸਨਿਕ ਅਧਿਕਾਰੀ ਇਹ ਗੱਲ ਕਹਿੰਦੇ ਕਿ ਇਸ AIRPORT ਦੇ ਨਾਲ ਲੁਧਿਆਣਾ, ਸੰਗਰੂਰ, ਬਰਨਾਲਾ ਤੇ ਆਲੇ ਦੁਆਲੇ ਦੇ ਹੋਰ ਖੇਤਰਾਂ ਨੂੰ ਬੇਹੱਦ ਫਾਇਦਾ ਮਿਲੂਗਾ, ਆਉਣ ਜਾਣ ਦੇ ਵਿੱਚ ਬੜੀਆਂ ਸਹੂਲਤਾਂ ਮਿਲਣਗੀਆਂ। ਦਿੱਲੀ ਜਾਣਾ ਜਾਂ ਕਿਤੇ ਵੀ ਹੋਰ ਜਾਣਾ, ਇਹ ਆਉਣ ਜਾਣ ਦਾ ਕੰਮ ਆ ਜਿਹੜਾ ਉਹ ਸਮਾਂ ਘਟੂਗਾ ਤੇ ਤੁਸੀਂ ਵੇਲੇ ਸਿਰ ਆਪਦਾ ਇੱਕ ਤੋਂ ਦੂਜੀ ਥਾਂ ਤੱਕ ਪਹੁੰਚ ਜਾਇਆ ਕਰੋਗੇ। ਤੁਹਾਨੂੰ ਚੇਤੇ ਹੋਣਾ ਕਿ ਜੁਲਾਈ ਮਹੀਨੇ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ ਨੇ ਇਹਦਾ ਵਰਚੁਅਲ ਤਰੀਕੇ ਨਾਲ ਉਦਘਾਟਨ ਕਰਨਾ ਸੀ, ਪਰ ਕਿਸੇ ਕਾਰਨ ਕਰਕੇ ਇਹ ਹੋ ਨਹੀਂ ਸਕਿਆ। ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹਲਵਾਰੇ ਵਾਲਾ AIRPORT ਸੌ ਫੀਸਦੀ ਤਿਆਰ ਆ, ਟਰਮੀਨਲ ਇਹਦਾ ਤਿਆਰ ਆ, ਟਰਾਲੀ ਏਰੀਆ ਇਹਦਾ ਤਿਆਰ ਆ, ਪਾਰਕਿੰਗ ਇਹਦੀ ਤਿਆਰ ਆ ਤੇ ਬਾਕੀ ਵੀ ਜਿਹੜਾ ਤਾਮਜਾਮ ਹੁੰਦਾ ਕਿਸੇ ਵੀ AIRPORT ਦੇ ਵਿੱਚ ਉਹ ਸੌ ਫੀਸਦੀ ਰੈਡੀ ਆ। ਉਹਨਾਂ ਨੇ ਪਤਾ ਲੱਗਾ ਜੀ ਕਿ ਉਡਾਣਾਂ ਦੇ ਵਾਸਤੇ ਅਰਜ਼ੀ ਵੀ ਲਿਖੀ ਆ, ਬੇਨਤੀ ਵੀ ਕੀਤੀ ਆ, ਵੇਹਨੇ ਭਾਈ ਇਹ ਕਦੋਂ ਸਾਰਾ ਕੁਝ ਚੱਲਦਾ। ਪਰ ਮੈਨੂੰ ਕਦੇ-ਕਦੇ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਹੈ ਜੀ ਕਿ ਕੀ ਜਿਹੜੇ ਇਹ ਹਵਾਈ ਅੱਡੇ ਪੰਜਾਬ ਦੇ ਵਿੱਚ ਬਣ ਰਹੇ ਹਨ ਜਾਂ ਬਣ ਗਏ ਹਨ, ਉਹਨਾਂ ਦੇ ਪ੍ਰਤੀ ਕੇਂਦਰ ਦੀ ਸੁਜੱਗ ਨੀਤੀ ਹੈ, ਕੋਈ ਸਵੱਲੀ ਨਜ਼ਰ ਹੈ? ਕੀ ਜਿਹੜੇ ਇਸ ਵੇਲੇ ਸ਼ਹਿਰੀ ਹਵਾਬਾਜ਼ੀ ਵਿਭਾਗ ਦੇ ਨਾਲ ਜੁੜੇ ਹੋਏ ਅਧਿਕਾਰੀ ਆ, ਜਿਹੜੇ ਮੰਤਰੀ ਸਾਹਿਬਾਨ ਆ, ਉਹ ਇਸ ਗੱਲ ਦੇ ਵੱਲ ਤਵੱਜੋ ਦਿੰਦੇ ਆ? ਏਅਰਪੋਰਟ ਅਥਾਰਟੀ ਇਸ ਗੱਲ ਦੇ ਵੱਲ ਧਿਆਨ ਦਿੰਦੀ ਆ ਕਿ ਭਾਈ ਪੰਜਾਬ ਦੇ ਵਿੱਚ ਜਿਹੜੇ AIRPORT ਆ, ਇੱਥੋਂ ਅਸੀਂ ਕਨੈਕਟੀਵਿਟੀ ਵੱਧ ਤੋਂ ਵੱਧ ਜੋੜੀਏ? ਉਹ ਤਾਂ ਸਾਡੇ ਵੱਲ ਖਿਆਲ ਨਹੀਂ ਕਰਦੇ। ਇੱਥੇ ਅੰਮ੍ਰਿਤਸਰ ਦੇ AIRPORT ਤੋਂ ਕਿੰਨੀਆਂ ਕੁ ਉਡਾਣਾਂ ਚੱਲਦੀਆਂ ਅੰਤਰਰਾਸ਼ਟਰੀ? ਕਿੰਨੀ ਵਾਰ ਇਸ ਗੱਲ ਦੀ ਮੰਗ ਕੀਤੀ ਆ ਪੰਜਾਬੀਆਂ ਨੇ, ਵਾਰ-ਵਾਰ ਉਹਨਾਂ ਨੇ ਇਸ ਗੱਲ ਦੇ ਲਈ ਠੀਕਰੀਆਂ ਭੰਨੀਆਂ ਮੱਥਿਆਂ ਦੇ ਨਾਲ ਕਿ ਭਾਈ ਇੱਥੋਂ ਜੇਕਰ ਵੱਧ ਤੋਂ ਵੱਧ ਉਡਾਣਾਂ ਹੋਣ ਵੱਖ-ਵੱਖ ਦੇਸ਼ਾਂ ਨੂੰ, ਸਾਨੂੰ ਦਿੱਲੀ ਤੱਕ ਦਾ ਸਫ਼ਰ ਤੈਅ ਨਾ ਕਰਨਾ ਪਵੇ। ਸਾਨੂੰ ਪਹਿਲਾਂ ਤਾਂ ਇੱਥੋਂ ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਪੈਂਦਾ, ਫਿਰ ਅਸੀਂ ਜਹਾਜ਼ ਫੜਦੇ ਹਾਂ। ਤੇ ਜੇ ਸਾਨੂੰ ਆਪਦੇ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਦੇ AIRPORT ਤੋਂ ਹੀ ਜਹਾਜ਼ ਮਿਲ ਜਾਵੇ ਤੇ ਸਾਨੂੰ ਦਿੱਲੀ ਜਾਣ ਦੀ ਕੀ ਲੋੜ ਆ? ਪਰ ਕਿਉਂਕਿ ਇਹਦੇ ਵਿੱਚ ਆਰਥਿਕ ਨੀਤੀਆਂ ਦੀ ਗੱਲ ਵੀ ਆ, ਜੇ ਮੰਨ ਲਓ ਅੰਮ੍ਰਿਤਸਰ ਦਾ AIRPORT ਹੀ ਇੰਨਾ ਚੱਲ ਪਿਆ ਤੇ ਭਾਈ ਸਵਾਰੀਆਂ ਦੀ ਗਿਣਤੀ, ਉੱਥੇ ਜਾਣ ਵਾਲਿਆਂ ਦੀ ਗਿਣਤੀ ਦਿੱਲੀ ਵਿੱਚ ਘਟ ਗਈ, ਤਾਂ ਫਿਰ ਤਾਂ ਭਾਈ ਉਹਨਾਂ ਨੂੰ ਰੈਵਨਿਊ ਘਟ ਗਿਆ। ਉਹ ਕਦੋਂ ਚਾਹਣਗੇ ਵੀ ਭਾਈ ਪੰਜਾਬ ਦਾ ਜਾਂ ਕੋਈ ਹੋਰ ਕਿਸੇ ਖੇਤਰ ਦਾ ਵੀ ਭਾਈ ਇੰਨਾ AIRPORT ਚੱਲੇ ਵੀ ਭਾਈ ਦਿੱਲੀ ਦੇ ਉੱਤੇ ਨਿਰਭਰਤਾ ਘਟੇ। ਇਹਦੇ ਵਿੱਚ ਸਿਆਸੀ ਕਾਰਨ ਵੀ ਆ, ਇਹਦੇ ਵਿੱਚ ਆਰਥਿਕ ਕਾਰਨ ਵੀ ਆ, ਇਹਦੇ ਵਿੱਚ ਏਅਰਲਾਈਨਾਂ ਦੇ ਮਸਲੇ ਵੀ ਆ, ਇਹਦੇ ਵਿੱਚ ਸਰਕਾਰਾਂ ਦੇ ਮਸਲੇ ਵੀ ਆ ਵੀ ਭਾਈ ਕਿਸੇ ਥਾਂ ਨੂੰ ਅਸੀਂ ਇੰਨਾ ਤਰੱਕੀ ਵਾਲਾ ਨਹੀਂ ਬਣਾਉਣਾ, ਕਿਸੇ ਥਾਂ ਨੂੰ ਅਸੀਂ ਇੰਨਾ ਪ੍ਰਚਾਰਨਾ ਨਹੀਂ ਕਿ ਦਿੱਲੀ ਦੀ ਸਾਖ ਘਟੇ। ਦਿੱਲੀ ਦੇ ਵਿੱਚ ਜਿਹੜੀਆਂ ਉਹੀ ਉਡਾਣਾਂ ਹੁੰਦੀਆਂ, ਦਿੱਲੀ ਵਾਲੀਆਂ ਉਡਾਣਾਂ ਦੇ ਉੱਤੇ ਨਿਰਭਰ ਰਹਿਣ ਤੇ ਫਿਰ ਗੱਲ ਬਣਦੀ। ਮੈਂ ਤੁਹਾਨੂੰ ਦੱਸ ਦਿੰਦਾ ਕਿ ਬਠਿੰਡੇ ਦੇ ਵਿੱਚ ਹੋਇਆ ਕੀ ਆ। ਵਿਰਕ ਕਲਾਂ ਦੇ ਵਿੱਚ ਆਪਾਂ ਜਾਣਦੇ ਬਠਿੰਡਾ ਦੇ ਵਿੱਚ AIRPORT ਆ, ਇਹ ਵੀਹ ਸੌ ਤੇ ਉੱਨੀ ਦੇ ਵਿੱਚ ਸ਼ੁਰੂ ਹੋਇਆ ਸੀ।
ਤੇ ਕੋਵਿਡ ਦੇ ਮੌਕੇ, ਕਰੋਨਾ ਦੇ ਮੌਕੇ ਇਹ ਕੁਝ ਸਮਾਂ ਬੰਦ ਵੀ ਰਿਹਾ, ਪਰ ਬਾਅਦ ਦੇ ਵਿੱਚ ਉਡਾਣਾਂ ਫਿਰ ਸ਼ੁਰੂ ਹੋਈਆਂ। ਇੱਥੇ ਜੀ ਦੋ ਰੂਟਾਂ, ਫਲਾਈ ਬਿਗ ਬਠਿੰਡਾ ਤੋਂ ਹਿੰਡਨ ਤੇ ਅਲਾਇੰਸ ਏਅਰ ਬਠਿੰਡਾ ਤੋਂ ਦਿੱਲੀ ਰਾਹੀਂ ਇਹ ਜੁੜਿਆ ਹੋਇਆ ਇਹ ਏਅਰਪੋਰਟ ਆ ਜਿਹੜਾ। ਜਾਣਕਾਰੀ ਇਹ ਮਿਲੀ ਜੀ, ਫਲਾਈ ਬਿਗ ਏਅਰਲਾਈਨ ਨੇ ਸਤਾਈ ਸਤੰਬਰ ਤੋਂ ਆਪਣੀਆਂ ਉਡਾਣਾਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ। ਸਤਾਈ ਸਤੰਬਰ ਤੋਂ, ਯਾਨੀ ਕਿ ਪਿਛਲੇ ਮਹੀਨੇ ਸਤਾਈ ਤਰੀਕ ਤੋਂ ਇੱਥੇ ਫਲਾਈ ਏਅਰ ਨੇ ਆਪਣੀਆਂ ਉਡਾਣਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ। ਫਲਾਈ ਬਿਗ ਏਅਰਲਾਈਨ ਨੇ, ਉਹਨਾਂ ਦਾ ਇਹ ਕਹਿਣਾ ਜੀ ਕਿ ਸਵਾਰੀਆਂ ਦੀ ਘਾਟ ਹੈ, ਇਸ ਕਰਕੇ ਅਸੀਂ ਇਸ ਰੂਟ ਦੇ ਉੱਤੇ ਜਹਾਜ਼ ਚਲਾ ਨਹੀਂ ਸਕਦੇ। ਇਹ ਜਿਹੜੀ ਸੇਵਾ ਵੀਹ ਸੌ ਤੇਈ ਦੇ ਵਿੱਚ ਸ਼ੁਰੂ ਹੋਈ ਸੀ ਤੇ ਇਸ ਦੌਰਾਨ ਉਡਾਣ ਦੇ ਵਿੱਚ ਔਸਤਨ ਚਾਰ ਤੋਂ ਲੈ ਕੇ ਛੇ ਮੁਸਾਫਰ ਹੀ ਸਫ਼ਰ ਕਰ ਰਹੇ ਸੀ, ਇਸ ਕਰਕੇ ਉਹਨਾਂ ਨੇ ਭਾਈ ਇਹ ਬੰਦ ਕਰਤਾ। ਉਧਰ ਅਲਾਇੰਸ ਏਅਰ ਨੇ ਉੱਨੀ ਸਤੰਬਰ ਤੋਂ ਆਪਣੀਆਂ ਹਫ਼ਤਾਵਾਰੀ ਉਡਾਣਾਂ ਅੱਧੀਆਂ ਕਰਤੀਆਂ। ਫਲਾਈ ਬਿਗ ਦੇ ਮੈਨੇਜਰ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਇਹ ਉਡਾਣਾਂ ਅਸਥਾਈ ਰੂਪ ਦੇ ਵਿੱਚ ਸਸਪੈਂਡ ਕੀਤੀਆਂ ਗਈਆਂ ਤੇ ਨਵੰਬਰ ਦੇ ਵਿੱਚ ਸੇਵਾ ਅਸੀਂ ਸ਼ਾਇਦ ਫੇਰ ਸ਼ੁਰੂ ਕਰ ਦੇਗੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਕੰਪਨੀ ਦੇ ਕੁਝ ਜਹਾਜ਼ ਫਿਲਹਾਲ ਮੁਰੰਮਤ ਦੇ ਅਧੀਨ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਇੱਕ ਏਅਰਲਾਈਨ ਨੇ ਤਾਂ ਆਪਣਾ ਕੰਮ ਮੁਕੰਮਲ ਬੰਦ ਕਰਤਾ, ਇੱਕ ਏਅਰਲਾਈਨ ਨੇ ਆਪਣੀਆਂ ਉਡਾਣਾਂ ਹਫ਼ਤਾਵਾਰੀ ਉਡਾਣਾਂ ਦੇ ਵਿੱਚ ਅੱਧ ਕਰ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਭਾਈ ਇਹ ਮੁਰੰਮਤ ਵਾਸਤੇ ਜਹਾਜ਼ ਗਏ ਆ, ਜੇ ਇੱਥੋਂ ਸਵਾਰੀਆਂ ਬਹੁਤ ਮਿਲਦੀਆਂ ਹੋਣ ਤਾਂ ਮੁਰੰਮਤ ਵੀ ਮਿੰਟੋ ਮਿੰਟੀ ਹੋ ਜਾਣੀ ਆ ਤੇ ਜਹਾਜ਼ ਵੀ ਮਿੰਟੋ ਮਿੰਟੀ ਇੱਥੇ ਮੁਹੱਈਆ ਕਰਵਾ ਦਿੱਤੇ ਜਾਣੇ। ਪਰ ਜਦੋਂ ਸਵਾਰੀਆਂ ਹੀ ਨਹੀਂ, ਚਾਰ ਜਾਂ ਛੇ ਸਵਾਰੀਆਂ ਦੀ ਖਾਤਰ ਬੰਦਾ ਕਿਵੇਂ ਜਹਾਜ਼ ਲਿਜਾਊ, ਏਅਰਲਾਈਨ ਕਿਵੇਂ ਜਹਾਜ਼ ਲੈ ਕੇ ਜਾਊ? ਇਹ ਕੋਈ ਸਿਨੇਮਾ ਤਾਂ ਹੈ ਨਹੀਂ ਵੀ ਭਾਈ ਇਸ ਥਾਂ ਦੇ ਉੱਤੇ ਫਿਲਮ ਚਲਾਉਣੀ ਪੈਣੀ ਆ, ਭਾਵੇਂ ਪੰਜ ਬੰਦੇ ਹੀ ਆਏ ਹੋਣ, ਭਾਵੇਂ ਤਿੰਨ ਬੰਦੇ ਹੀ ਆਏ ਹੋਣ। ਇਹ ਤਾਂ ਜਹਾਜ਼ ਆ, ਜਹਾਜ਼ ਦੇ ਖਰਚੇ ਬਹੁਤ ਹੁੰਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਬਠਿੰਡੇ ਵਾਲੇ ਏਅਰਪੋਰਟ ਦਾ ਆਹ ਹਾਲ ਆ, ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦੀ ਗੱਲ ਕਰ ਲਓ, ਇੱਥੋਂ ਕਿੰਨੀਆਂ ਕੁ ਉਡਾਣਾਂ ਜਾਂਦੀਆਂ। ਅਸੀਂ ਇੱਕ ਵਾਰ ਇੱਥੋਂ ਹਜ਼ੂਰ ਸਾਹਿਬ ਗਏ ਸੀ। ਹਜ਼ੂਰ ਸਾਹਿਬ ਜਦੋਂ ਅਸੀਂ ਗਏ, ਰਾਹ ਦੇ ਵਿੱਚ ਇੱਕ ਥਾਂ ਦੇ ਉੱਤੇ ਅੱਧੇ ਪੌਣੇ ਘੰਟੇ ਦਾ ਠਹਿਰਾਅ ਸੀ, ਫਿਰ ਅਸੀਂ ਹਜ਼ੂਰ ਸਾਹਿਬ ਦੇ ਵਿੱਚ ਪਹੁੰਚੇ ਆ। ਜੇ ਤੁਸੀਂ ਅੱਜ ਟਿਕਟ ਲੈਂਦੇ ਆ ਤੇ ਭਾਈ ਤੁਹਾਨੂੰ ਟਿਕਟ ਮਹਿੰਗੀ ਪੈਂਦੀ, ਜੇਕਰ ਡੇਢ ਦੋ ਮਹੀਨੇ ਪਹਿਲਾਂ ਲੈਂਦੇ ਆ ਫਿਰ ਥੋੜ੍ਹੀ ਜਿਹੀ ਸਸਤੀ ਵੀ ਪੈਂਦੀ ਆ। ਪਰ ਇੱਥੇ ਇੱਕੋ ਏਅਰਲਾਈਨ ਆ, ਜੇ ਇੱਥੇ ਤਿੰਨ ਚਾਰ ਏਅਰਲਾਈਨਾਂ ਹੋਣ ਤੇ ਫਿਰ ਮੁਕਾਬਲੇ ਦੇ ਵਿੱਚ ਆ ਕੇ, ਕੰਪੀਟੀਸ਼ਨ ਦੇ ਵਿੱਚ ਆ ਕੇ ਤੇ ਫਿਰ ਭਾਈ ਹੋ ਸਕਦਾ ਟਿਕਟ ਸਸਤੀ ਵੀ ਹੋਵੇ। ਪਰ ਏਅਰਲਾਈਨ ਵੀ ਸੱਚੀ ਆ, ਉਹ ਕਹਿੰਦੇ ਵੀ ਜਦੋਂ ਇੱਥੋਂ ਬੰਦੇ ਹੀ ਦਿਨ ਦੇ ਪੰਦਰਾਂ ਵੀਹ ਜਾਂਦੇ ਤੇ ਅਸੀਂ ਇੱਥੇ ਦੋ ਜਹਾਜ਼ ਚਲਾ ਕੇ ਲੈਣੇ ਕੀ ਆ? ਪਹਿਲੇ ਜਹਾਜ਼ ਦੇ ਖਰਚੇ ਪੂਰੇ ਨਹੀਂ ਹੁੰਦੇ, ਅਸੀਂ ਨਵਾਂ ਜਹਾਜ਼ ਕਿਉਂ ਇੱਥੇ ਲਾਉਣਾ? ਮਤਲਬ ਇਹਦਾ ਇਹ ਆ ਕਿ ਪੰਜਾਬ ਦੇ ਵਿੱਚ ਭਾਵੇਂ ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦੀ ਗੱਲ ਕਰ ਲਓ, ਭਾਵੇਂ ਬਠਿੰਡੇ ਵਾਲੇ ਦੀ ਗੱਲ ਕਰ ਲਓ, ਭਾਵੇਂ ਜਿਹੜਾ ਸ਼ੁਰੂ ਹੋਣਾ ਹਲਵਾਰੇ ਵਾਲੇ ਦੀ ਗੱਲ ਕਰ ਲਓ ਤੇ ਭਾਵੇਂ ਅੰਮ੍ਰਿਤਸਰ ਦੇ ਏਅਰਪੋਰਟ ਦੀ ਗੱਲ ਕਰ ਲਓ, ਇਹਨਾਂ ਏਅਰਪੋਰਟਾਂ ਦੇ ਵੱਲ ਕਿਸੇ ਦਾ ਖਿਆਲ ਹੀ ਨਹੀਂ। ਸੂਬਾਈ ਸਰਕਾਰ ਇਹ ਗੱਲ ਕਹਿ ਕਹਿ ਕੇ ਮਾਣ ਮਹਿਸੂਸ ਕਰਦੀ ਆ, ਦੇਖੋ ਜੀ ਅਸੀਂ ਏਅਰਪੋਰਟ ਬਹੁਤ ਬਣਾ ਦਿੱਤੇ ਹਨ, ਏਅਰਪੋਰਟਾਂ ਦੇ ਨਾਲ ਦੇਖੋ ਜੀ ਬੰਬੇ ਜਾਣਾ, ਦਿੱਲੀ ਜਾਣਾ ਬੜਾ ਆਸਾਨ ਹੋ ਗਿਆ, ਇੱਥੋਂ ਤੁਸੀਂ ਬਾਕੀ ਵੱਖ-ਵੱਖ ਸ਼ਹਿਰਾਂ ਨੂੰ ਵੀ ਜਾ ਸਕਦੇ ਹੋ। ਭਾਈ ਜਾ ਤਾਂ ਸਕਦੇ ਹੋ, ਪਰ ਜਾਵੇ ਕੋਈ ਕਿਉਂ, ਜਾਊ ਕੋਈ ਕਿਵੇਂ? ਇੱਕ ਤਾਂ ਇਹ ਹੈ ਜੀ ਕਿ ਇਹਨਾਂ ਏਅਰਪੋਰਟਾਂ ਦਾ ਪ੍ਰਬੰਧ ਨਹੀਂ ਵਧੀਆ ਹੁੰਦਾ, ਦੂਜਾ ਇਹ ਹੈ ਕਿ ਇੱਥੇ ਏਅਰਲਾਈਨਾਂ ਨਹੀਂ ਹੁੰਦੀਆਂ, ਤੀਜਾ ਇਹ ਹੈ ਕਿ ਇੱਥੇ ਸਵਾਰੀਆਂ ਨਹੀਂ ਹੁੰਦੀਆਂ। ਸਵਾਰੀਆਂ ਕਿਉਂ ਨਹੀਂ ਹੁੰਦੀਆਂ? ਜਾਂ ਤਾਂ ਹੋਵੇ ਪੰਜਾਬ ਦੇ ਵਿੱਚ ਬਹੁਤ ਵੱਡੀ ਇੰਡਸਟਰੀ, ਲੋਕਾਂ ਦਾ ਆਉਣ ਜਾਣ ਲੱਗਾ ਰਿਹਾ, ਕਾਰੋਬਾਰੀ ਬੰਦੇ ਆ ਰਹੇ ਜਾ ਰਹੇ ਆ, ਤੇ ਬੰਦਾ ਇਹ ਸੋਚਦਾ ਵੀ ਜੇਕਰ ਮੈਂ ਫਰੀਦਕੋਟੋਂ ਚੱਲ ਕੇ ਤੇ ਬਠਿੰਡੇ ਜਾਣਾ, ਮੰਨ ਲਓ ਅਸੀਂ ਜਾਣਾ ਹੈਗਾ ਦਿੱਲੀ, ਤੇ ਬਠਿੰਡੇ ਜਾਣ ਦੇ ਉੱਤੇ ਦੋ ਘੰਟੇ ਲੱਗ ਗਏ ਫਰੀਦਕੋਟੋਂ, ਦੋ ਘੰਟੇ ਪਹਿਲਾਂ ਉੱਥੇ ਪਹੁੰਚਣਾ, ਮਤਲਬ ਚਾਰ ਘੰਟੇ ਹੋ ਗਏ। ਤੇ ਮੰਨ ਲਓ ਵੀ ਡੇਢ ਘੰਟੇ ਦੇ ਵਿੱਚ ਆਪਾਂ ਉੱਥੇ ਪਹੁੰਚਦੇ ਹਾਂ, ਇੱਕ ਘੰਟੇ 'ਚ ਪਹੁੰਚਦੇ ਹਾਂ, ਤੇ ਮਤਲਬ ਆਪਣੇ ਪੰਜ ਸਾਢੇ ਪੰਜ ਘੰਟੇ ਬਣ ਗਏ। ਬੰਦਾ ਕਹਿੰਦਾ ਇੰਨੇ ਸਮੇਂ ਦੇ ਵਿੱਚ ਅਸੀਂ ਕਾਰ ਦੇ ਵਿੱਚ ਪਹੁੰਚ ਜਾਣਾ ਦਿੱਲੀ, ਤੇ ਅਸੀਂ ਭਾਈ ਇੱਥੇ ਏਅਰਲਾਈਨ ਦੇ ਰਾਹੀਂ ਕੀ ਕਰਨਾ, ਅਸੀਂ ਹਵਾਈ ਉਡਾਣ ਲੈਣੀ ਕਿਉਂ ਆ? ਮਤਲਬ ਇਹ ਆ ਕਿ ਇਹਦੇ ਕਾਰਨ ਲੱਭਣੇ ਪੈਣਗੇ। ਤੁਸੀਂ ਐਂ ਤਾਂ ਜਿਵੇਂ ਪੰਜਾਬ ਦੇ ਵਿੱਚ ਬੱਸ ਅੱਡੇ ਆ, ਉਹ ਬੱਸ ਅੱਡਿਆਂ ਵਾਂਗੂ ਆਪਾਂ ਏਅਰਪੋਰਟ ਖੜੇ ਕਰੀ ਜਾਂਦੇ, ਉਹਦਾ ਲਾਭ ਕੋਈ ਨਹੀਂਗਾ। ਇੱਥੇ ਏਅਰਲਾਈਨਾਂ ਵੀ ਚੰਗੀਆਂ ਹੋਣੀਆਂ ਚਾਹੀਦੀਆਂ, ਟਿਕਟਾਂ ਵੀ ਸਸਤੀਆਂ ਹੋਣੀਆਂ ਚਾਹੀਦੀਆਂ, ਏਅਰਪੋਰਟ ਦਾ ਪ੍ਰਚਾਰ ਵੀ ਜ਼ਬਰਦਸਤ ਹੋਣਾ ਚਾਹੀਦਾ, ਇੱਥੇ ਇੰਡਸਟਰੀ ਵੀ ਬਹੁਤ ਹੋਣੀ ਚਾਹੀਦੀ ਆ, ਤਾਂ ਜੋ ਲੋਕ ਆਉਂਦੇ ਰਹਿਣ, ਜਾਂਦੇ ਰਹਿਣ, ਆਉਣ ਜਾਣ ਦੇ ਵਿੱਚ ਲੱਗੇ ਰਹਿਣ। ਤਾਂ ਬੰਦੇ ਨੂੰ ਲੱਗੇ ਵੀ ਜੇਕਰ ਮੈਂ ਰੇਲ ਗੱਡੀ ਤੇ ਜਾਂਦਾ, ਜੇਕਰ ਮੈਂ ਕਾਰ ਤੇ ਜਾਂਦਾ, ਮੇਰੇ ਦਸ ਘੰਟੇ ਲੱਗਦੇ ਆ ਤੇ ਮੇਰਾ ਇੰਨਾ ਖਰਚਾ ਹੁੰਦਾ, ਤੇ ਜੇ ਮੈਂ ਏਅਰਲਾਈਨ ਦੇ ਰਾਹੀਂ ਜਾਂਦਾ, ਫਲਾਣੇ ਏਅਰਪੋਰਟ ਤੋਂ ਜਹਾਜ਼ ਫੜਦਾ, ਤੇ ਫਿਰ ਮੇਰਾ ਸਮਾਂ ਇੰਨਾ ਬਚਦਾ ਤੇ ਮੇਰੇ ਪੈਸੇ ਇੰਨੇ ਕੁ ਲੱਗਦੇ ਆ। ਇਸ ਗੱਲ ਦੇ ਵੱਲ ਖਿਆਲ ਨਹੀਂ ਆ। ਪ੍ਰਧਾਨ ਮੰਤਰੀ ਸਾਹਿਬ ਨੇ ਕੁਝ ਕੁ ਵਰੇ ਪਹਿਲਾਂ ਗੱਲ ਕਹੀ ਸੀ ਕਿ ਚੱਪਲ ਵਾਲਾ ਆਦਮੀ ਵੀ ਜਹਾਜ਼ ਮੇਂ ਸਫ਼ਰ ਕਰੇਗਾ। ਬਹੁਤ ਵਧੀਆ ਗੱਲ ਆ, ਪਰ ਕੀ ਆਪਾਂ ਆਦਮਪੁਰ ਤੋਂ ਜੇਕਰ ਹਜ਼ੂਰ ਸਾਹਿਬ ਦੀ ਟਿਕਟ ਲੈਣੀ ਹੋਵੇ ਤੇ ਚੱਪਲ ਵਾਲਾ ਬੰਦਾ ਜਿਹੜਾ ਕਿ ਅੱਠ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ ਹੋਵੇ, ਸੱਤ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ ਹੋਵੇ, ਤੇ ਫਿਰ ਉਹ ਚੱਪਲ ਵਾਲਾ ਬੰਦਾ ਸਫ਼ਰ ਕਰ ਸਕਦਾ? ਕੀ ਬਠਿੰਡੇ ਵਾਲੇ ਏਅਰਪੋਰਟ ਤੋਂ ਜੇ ਕਿਤੇ ਜਾਣਾ ਹੋਵੇ ਤਾਂ ਕੀ ਚੱਪਲ ਵਾਲਾ ਬੰਦਾ ਸਫ਼ਰ ਕਰ ਸਕਦਾ? ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਚੱਪਲ ਵਾਲੇ ਬੰਦੇ ਦਾ ਮਤਲਬ ਇਹ ਨਹੀਂਗਾ ਵੀ ਉਹ ਪਚਵੰਜਾ ਹਜ਼ਾਰ ਕਮਾਉਂਦਾ ਹੋਵੇ, ਉਹ ਚੱਪਲ ਵਾਲਾ ਨਹੀਂ ਤਾਂ ਵਧੀਆ ਬੂਟ ਵਾਲਾ ਹੋ ਗਿਆ। ਜਿਹਦੇ ਕੋਲੇ ਪਚਵੰਜਾ ਹਜ਼ਾਰ ਆ, ਉਹਨੂੰ ਦੋ ਹਜ਼ਾਰ ਰੁਪਇਆ ਟਿਕਟ ਮਹਿੰਗੀ ਵੀ ਪੈ ਗਈ, ਕੋਈ ਗੱਲ ਨਹੀਂ। ਮਤਲਬ ਇਹ ਹੈ ਜੀ ਕਿ ਸਰਕਾਰਾਂ ਨੇ ਜਿਹੜੀਆਂ, ਭਾਵੇਂ ਕੇਂਦਰ ਦੀ ਸਰਕਾਰ ਆ, ਭਾਵੇਂ ਕੋਈ ਵੀ ਸੂਬਾਈ ਸਰਕਾਰ ਹੋਵੇ, ਉਹ ਇਹਨਾਂ ਏਅਰਪੋਰਟਾਂ ਦੇ ਨਾਂ ਨੂੰ ਵਰਤ ਕੇ ਤਾਂ ਭਾਵੇਂ ਕਹਿਣ ਅਸੀਂ ਦੇਖੋ ਜੀ ਵਿਕਾਸ ਕਿਵੇਂ ਕਰ ਦਿੱਤਾ, ਅਸੀਂ ਏਅਰਪੋਰਟ ਦਾ ਜਾਲ ਵਿਛਾ ਦਿੱਤਾ, ਏਅਰਪੋਰਟ ਬਣਾ ਦਿੱਤੇ, ਪਰ ਹਕੀਕਤ ਇਹ ਆ ਵੀ ਇਹ ਏਅਰਪੋਰਟ ਉਵੇਂ ਕਾਮਯਾਬ ਹੁੰਦੇ ਨਹੀਂ ਜਿੰਨੀਆਂ ਆਪਾਂ ਫੜਾਂ ਮਾਰਦੇ, ਜਿੰਨੀਆਂ ਅਸੀਂ ਪਾਡੀਆਂ ਮਾਰਦੇ ਆ। ਇਹ ਏਅਰਪੋਰਟ ਉਵੇਂ ਕਾਮਯਾਬ ਹੁੰਦੇ ਨਹੀਂ ਆ, ਤੇ ਕਾਮਯਾਬ ਇਸ ਕਰਕੇ ਨਹੀਂ ਹੁੰਦੇ ਕਿਉਂਕਿ ਕੇਂਦਰ ਦੀ ਸਰਕਾਰ ਦੀ ਕੋਈ ਸਵੱਲੀ ਨਜ਼ਰ ਪੰਜਾਬ ਦੇ ਵੱਲ ਨਹੀਂ, ਤੇ ਸੂਬਾਈ ਸਰਕਾਰ ਆ ਜਿਹੜੀ ਸਿਰਫ ਇਸ ਗੱਲ ਦੇ ਵਿੱਚ ਮਾਣ ਮਹਿਸੂਸ ਕਰਦੀ ਹੈ ਵੀ ਭਾਈ ਇਹਨੂੰ ਅਸੀਂ ਮੈਨੀਫੈਸਟੋ ਦੇ ਵਿੱਚ ਸ਼ਾਮਲ ਕੀਤਾ ਸੀ, ਉਹ ਅਸੀਂ ਕੰਮ ਕਰਕੇ ਦਿਖਾਤਾ। ਜਦੋਂ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ, ਹਲਵਾਰੇ ਵਾਲੇ ਏਅਰਪੋਰਟ ਦੀ ਗੱਲ ਉਦੋਂ ਚੱਲੀ ਸੀ ਤੇ ਹਾਲੇ ਤੱਕ ਉਹ ਤਿਆਰ ਹੋ ਕੇ ਤੇ ਸ਼ੁਰੂ ਨਹੀਂ ਹੋਇਆ, ਤੇ ਜਦੋਂ ਸ਼ੁਰੂ ਹੋ ਗਿਆ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਉਹਨੇ ਬਹੁਤਾ ਸਫਲ ਨਹੀਂ ਹੋਣਾ। ਹਾਲ ਸ਼ਾਇਦ ਉਹਦਾ ਵੀ ਬਠਿੰਡੇ ਵਾਲਾ ਹੀ ਹੋਵੇ। ਬਠਿੰਡੇ ਵਾਲੇ ਏਅਰਪੋਰਟ ਦਾ ਕਿੰਨਾ ਪ੍ਰਚਾਰ ਹੋਇਆ, ਸ਼ੁਰੂਆਤ ਕਰ ਦਿੱਤੀ ਹੈ, ਐਂ ਕਰ ਦਿੱਤਾ ਹੈ, ਆਹ ਕਰ ਦਿੱਤਾ ਹੈ। ਇੱਕ ਚੀਜ਼ ਹੁੰਦੀ ਬਹੁਤ ਜ਼ਰੂਰੀ, ਇੱਕ ਹੁੰਦੀ ਆ ਗੈਰ ਜ਼ਰੂਰੀ।
ਰੋਟੀ ਪਾਣੀ ਖਾਣਾ ਮਨੁੱਖ ਦੇ ਲਈ ਜ਼ਰੂਰੀ ਆ, ਸਫ਼ਰ ਕਰਨਾ ਜ਼ਰੂਰੀ ਆ, ਪਰ ਸਫ਼ਰ ਦੇ ਵਿੱਚ ਕਈ ਚੁਆਇਸ ਆ। ਉਹ ਸਫ਼ਰ ਤੁਸੀਂ ਰੇਲ ਗੱਡੀ ਰਾਹੀਂ ਕਰਦੇ, ਮੋਟਰਸਾਈਕਲ ਰਾਹੀਂ ਕਰਦੇ, ਕਾਰ ਰਾਹੀਂ ਕਰਦੇ, ਬੱਸ ਰਾਹੀਂ ਕਰਦੇ ਆ ਜਾਂ ਜਹਾਜ਼ ਰਾਹੀਂ ਕਰਦੇ, ਤੁਹਾਡੀ ਆਪਣੀ ਚੁਆਇਸ ਆ। ਤੇ ਜੇਕਰ ਭਾਈ ਜਹਾਜ਼ ਵਾਲੀ ਚੁਆਇਸ ਤੁਹਾਨੂੰ ਮਹਿੰਗੀ ਪੈਂਦੀ ਹੋਵੇ, ਜੇਕਰ ਜਹਾਜ਼ ਵਾਲੀ ਚੁਆਇਸ ਦੇ ਵਿੱਚ ਵਕਤ ਵੱਧ ਬਰਬਾਦ ਹੁੰਦਾ ਹੋਵੇ, ਤੇ ਫਿਰ ਤੁਸੀਂ ਉਹਦੇ ਰਾਹੀਂ ਜਾਓਗੇ ਕਿਵੇਂ? ਸੋ ਮਤਲਬ ਕਹਿਣ ਦਾ ਇਹ ਆ ਕਿ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਏਅਰਪੋਰਟ ਜਿਹੜੇ ਪਹਿਲਾਂ ਹੀ ਚੱਲਦੇ ਆ, ਉੱਥੋਂ ਵੱਧ ਤੋਂ ਵੱਧ ਉਡਾਣਾਂ ਸ਼ੁਰੂ ਕਰਨੀਆਂ ਚਾਹੀਦੀਆਂ, ਉਹ ਸਸਤੇ ਭਾਅ ਦੇ ਵਿੱਚ ਸ਼ੁਰੂ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਨਾਲ ਜੋੜਨ ਦੇ ਲਈ ਉਹਦਾ ਵੱਧ ਤੋਂ ਵੱਧ ਏਅਰਪੋਰਟ ਦਾ ਪ੍ਰਚਾਰ ਹੋਣਾ ਚਾਹੀਦਾ। ਸਾਨੂੰ ਆਦਮਪੁਰ ਦੇ ਏਅਰਪੋਰਟ ਦੇ ਕਈ ਅਧਿਕਾਰੀਆਂ ਨੇ ਗੱਲ ਕਹੀ ਸੀ ਜਦੋਂ ਅਸੀਂ ਗਏ ਸੀ, ਉਹ ਕਹਿੰਦੇ ਜੀ ਤੁਸੀਂ ਆਪਦੇ ਚੈਨਲ ਦੇ ਉੱਤੇ ਗੱਲ ਕਰੋ, ਇੱਥੋਂ ਇੱਕ ਦੋ ਉਡਾਣਾਂ ਹੋਰ ਸ਼ੁਰੂ ਹੋਣ। ਤੇ ਭਾਈ ਕਹਿੰਦੇ ਜੀ ਇੱਕ ਜਹਾਜ਼ ਇੱਥੋਂ ਜਾਂਦਾ ਤੇ ਇੱਕ ਹੀ ਆਉਂਦਾ, ਤੇ ਭਾਈ ਅਸੀਂ ਇੱਥੇ ਬੈਠੇ ਰਹਿੰਦੇ ਹਾਂ ਸਾਰੀ ਦਿਹਾੜੀ, ਸਾਡਾ ਕੋਈ ਫਾਇਦਾ ਕੀ ਹੈ ਜਦੋਂ ਅਸੀਂ ਕੰਮ ਤੇ ਆਏ ਹਾਂ, ਵੱਧ ਤੋਂ ਵੱਧ ਕੰਮ ਲਿਆ ਜਾਵੇ। ਪਰ ਭਾਈ ਹੁਣ ਕੀ ਕਰੀਏ, ਇਹਦੇ ਵਿੱਚ ਝੋਲ ਹੀ ਬਹੁਤ ਕਿਸਮ ਦੇ ਆ। ਸਰਕਾਰਾਂ ਇਸ ਗੱਲ ਦੇ ਵਿੱਚ ਹੀ ਬੱਲੇ ਬੱਲੇ ਕਰਵਾ ਲੈਂਦੀਆਂ, ਜਹਾਜ਼ ਬਹੁਤ ਜਾ ਰਹੇ ਆ ਪੰਜਾਬ ਦੇ ਵਿੱਚ, ਜਿਵੇਂ ਜਹਾਜ਼ ਭਰ ਭਰ ਕੇ ਜਾ ਰਹੇ ਤੇ ਆ ਰਹੇ ਆ। ਦਿੱਲੀ ਏਅਰਪੋਰਟ ਦੇ ਉੱਤੋਂ ਪੰਜਾਬੀਆਂ ਦੀ ਨਿਰਭਰਤਾ ਖਤਮ ਨਾ ਹੋਵੇ, ਇਹ ਕੇਂਦਰ ਦੀ ਸਰਕਾਰ ਚਾਹੁੰਦੀ ਸੀ ਵੀ, ਹੈ ਵੀ ਤੇ ਚਾਹੁੰਦੀ ਰਹੂਗੀ ਵੀ। ਪਹਿਲਾਂ ਅੰਮ੍ਰਿਤਸਰ ਵਾਲਾ ਏਅਰਪੋਰਟ ਬਹੁਤ ਕਾਮਯਾਬ ਹੋਵੇ, ਜਿਹੜਾ ਕਿ ਕਾਮਯਾਬ ਨਹੀਂ ਆ। ਪੰਜਾਬੀਆਂ ਨੂੰ ਇਹਦਾ ਫਾਇਦਾ ਬਹੁਤ ਆ, ਜਿੰਨੀਆਂ ਕੁ ਉਡਾਣਾਂ ਅੰਤਰਰਾਸ਼ਟਰੀ ਜਾਂਦੀਆਂ ਦਾ ਫਾਇਦਾ, ਪਰ ਜੇਕਰ ਦੁੱਗਣੀਆਂ ਚੌਗਣੀਆਂ ਅੰਤਰਰਾਸ਼ਟਰੀ ਉਡਾਣਾਂ ਸਿੱਧੀਆਂ ਸ਼ੁਰੂ ਕੀਤੀਆਂ ਜਾਣ ਅੰਮ੍ਰਿਤਸਰ ਤੋਂ, ਤੇਰੇ ਵਰਗੀ ਰੀਸ ਕੋਈ ਨਹੀਂ। ਕਿੰਨੀਆਂ ਉਡਾਣਾਂ ਜਿਹੜੀਆਂ ਇੱਥੋਂ ਅੰਮ੍ਰਿਤਸਰੋਂ ਚੱਲੇ, ਪਹਿਲਾਂ ਦਿੱਲੀ ਪਹੁੰਚਾਂਗੇ, ਦਿੱਲੀੋਂ ਅੱਗੇ ਪਹੁੰਚਾਂਗੇ। ਸੋ ਇਹ ਤਾਂ ਇੱਕ ਚੁਆਇਸ ਫਿਰ ਇੱਕ ਨਵੀਂ ਵਿੱਚ ਬਣਾਤੀ ਗੱਲ। ਸੋ ਸੋਚਣ ਦੀ ਲੋੜ ਆ ਵੀ ਸੱਚੀ ਮੁੱਚੀ ਪੰਜਾਬ ਦੇ ਵਿੱਚ ਏਅਰਪੋਰਟਾਂ ਦੀ ਹਾਲਤ ਕੀ ਆ, ਏਅਰਪੋਰਟਾਂ ਦੀ ਸਥਿਤੀ ਕੀ ਆ, ਏਅਰਪੋਰਟਾਂ ਤੋਂ ਉਡਾਣਾਂ ਕਿੰਨੀਆਂ ਕੁ ਜਾਂਦੀਆਂ, ਲੋਕਾਂ ਨੂੰ ਇਹਦਾ ਫਾਇਦਾ ਕਿੰਨਾ ਕੁ ਤੇ ਖਬਰਾਂ ਕਿੰਨੀਆਂ ਕੁ।